ਆਹ ਹੈ ਬਸ ਆਪਾਂ ਆਪਣਾ ਸੱਚ ਹੈ। ਲੱਖ KANWER GREWAL ਆਉਣਗੇ, ਖਾੜੇ ਲਾ ਜਾਣਗੇ, ਤੁਹਾਡਾ ਜੀ ਲਵਾ ਜਾਣਗੇ, ਮਨ ਪਰਚਾ ਜਾਣਗੇ, ਪਰ ਅਸਲ ਮਾਂ ਮੇਰੀ ਉਹ ਆਹ ਹੈ। ਫਰਕ ਕੋਈ ਨਹੀਂ, ਭਾਵੇਂ ਵਾਹਿਗੁਰੂ ਬੋਲ ਲਿਓ। ਮੈਂ ਹੁਣ ਛੋਟੇ ਹੁੰਦੇ ਤੋਂ ਦਾਦੀ ਨਾਲ ਗੁਰਦੁਆਰਾ ਸਾਹਿਬ ਹੀ ਗਿਆ, ਉੱਥੇ ਵਾਹਿਗੁਰੂ ਬੋਲਦੇ ਸੁਣੇ ਆ, ਪਰ ਇਹ ਵੀ ਮੇਰੇ ਆਪਣੇ ਨੇ। ਇਹ ਹਰੇ ਰਾਮ ਹਰੇ ਕ੍ਰਿਸ਼ਨਾ ਮੇਰਾ ਹੈ, ਇਹ ਹਰੀ ਓਮ ਨਮੋ ਨਾਰਾਇਣ ਮੇਰਾ ਹੈ, ਅੱਲਾਹੂ ਮੇਰਾ ਹੈ। ਤਾਂ ਜਦੋਂ ਵਕਤ ਮਿਲਦਾ ਹੈ ਆਹ ਕੱਤ ਲਿਆ ਕਰੋ ਬਸ। ਆਪਾਂ ਭਾਵੇਂ ਗੁਰੂ ਨਾਨਕ ਦੇ ਪੁੱਤ ਕਹਿ ਲਓ, ਕਿਸੇ ਦੇ ਪੁੱਤ ਕਹਿ ਲਓ, ਆਪਣਾ ਮਕਸਦ ਹੀ ਹੈ ਕਿ ਬੰਦਗੀ ਕਰ, ਬੰਦਗੀ ਤੇ ਜਾ ਆਪਦੇ ਖਸਮ ਦੇ ਘਰ, ਇਹੀ ਸੱਚ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਸਤਿਕਾਰ। ਮੈਂ ਤਮਾਮ ਸਾਡੀਆਂ ਮਾਵਾਂ ਭੈਣਾਂ ਤੁਹਾਡੇ ਚਰਨਾਂ 'ਚ ਮੈਂ ਪ੍ਰਣਾਮ ਕਰਦਾ ਹਾਂ। ਤੁਸੀਂ ਮਾਵਾਂ ਸਾਡੀਆਂ ਤੇ ਤੁਹਾਡੀਆਂ ਕੁੱਖਾਂ ਨੂੰ ਹੀ ਭਾਗ ਲੱਗੇ ਹੋਏ ਆ, ਜਿਹੜੇ ਆਹ ਜਿਹੜੀ ਜਵਾਨੀ, ਜਿਹੜੇ ਛੋਟੇ ਨਿਆਣੇ ਇਹ ਅੱਜ ਖੇਡਦੇ ਫਿਰਦੇ ਆ। ਤੁਹਾਡੀ ਤਪੱਸਿਆ, ਉਹ 9 ਮਹੀਨਿਆਂ ਦਾ ਤੇਜ, ਉਹ ਤਪੱਸਿਆ 9 ਮਹੀਨਿਆਂ ਦੀ, ਜਦੋਂ ਪੁੱਠਾ ਲਮਕਦਾ ਸੀ ਉਦੋਂ ਤਰਲੇ ਕਰਦਾ ਸੀ। ਮਹਾਰਾਜ ਕਹਿੰਦੇ ਆ ਬਾਣੀ 'ਚ ਕਿ ਜਦੋਂ ਮਾਂ ਦੇ ਗਰਭ 'ਚ ਪੁੱਠੇ ਲਮਕਦੇ ਆ ਨਾ, ਉਦੋਂ ਦੁਹਾਈਆਂ ਪਾ ਪਾ ਕਹਿੰਦਾ ਹੈ ਕਿ ਮਹਾਰਾਜ ਮੈਨੂੰ ਇੱਕ ਵਾਰੀ ਦੁਨੀਆ ਦਿਖਾ ਦੇ, ਮੈਨੂੰ ਦੁਨੀਆ ਦਿਖਾ ਦੇ, ਧਰੇਗਾ ਮੈਨੂੰ ਜੇ ਮੈਂ ਤੈਥੋਂ ਬਿਨਾਂ ਕਿਸੇ ਨੂੰ ਯਾਦ ਕਰ ਜਾਂ। ਪਰ ਅੱਜ ਤੁਸੀਂ ਸਾਡੀ ਹਕੀਕਤ ਦੇਖੋ ਕਿ ਮਾਂ ਦੇ ਗਰਭ ਚੋਂ ਆਉਣ ਤੋਂ ਬਾਅਦ ਅਸੀਂ ਕਿੱਥੇ ਉਲਝਦੇ ਹਾਂ, ਕਿੱਥੇ ਉਲਝਦੇ ਹਾਂ ਮਾਂ ਮੇਰੀਓ। ਸੋ ਪ੍ਰੇਮ ਦੇ ਸੌਦੇ ਆ, ਮੁਹੱਬਤਾਂ ਦੇ ਸੌਦੇ ਆ, ਸਤਿਕਾਰ ਦੇ ਸੌਦੇ ਆ, ਨੀਤ ਦਾ ਸੌਦਾ ਹੈ, ਇਹ ਨੀਤਾਂ ਦੇ ਸੌਦੇ ਆ। ਸੋ ਸਭ ਗਲਵੱਕੜੀਆਂ ਪਾ ਕੇ ਰਹੋ, ਮਿਲ ਕੇ ਰਹੋ, ਗੁਰੂ ਵਾਲੇ ਬਣ ਕੇ ਰਹੋ। ਮੇਰੀ ਭੈਣ ਲਈ ਬਹੁਤ ਪਿਆਰ। ਸੋ ਤੁਹਾਡਾ ਬਹੁਤ ਬਹੁਤ ਆਦਰ ਸਤਿਕਾਰ, ਮੇਰੇ ਪ੍ਰਬੰਧਕ ਭਰਾਵਾਂ ਦਾ, ਸਾਰਿਆਂ ਦਾ। ਤੁਸੀਂ ਇਹ ਐਟਮੋਸਫੀਅਰ ਸਾਨੂੰ ਬਣਾ ਕੇ ਦਿੱਤਾ ਹੈ, ਆਰਗੇਨਾਈਜ਼ ਕੀਤਾ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਸ ਭਾਗਾਂ ਭਰੀ ਜਗ੍ਹਾ ਨੂੰ ਪ੍ਰਣਾਮ ਕਰਦੇ ਹਾਂ। ਇੱਥੇ ਅਰਦਾਸ ਕਰਦੇ ਹਾਂ ਕਿ ਬੰਸਰੀਆਂ ਵੱਜਦੀਆਂ ਰਹਿਣ, ਇੱਥੇ ਡਮਰੂ ਵੱਜਦੇ ਰਹਿਣ, ਇੱਥੇ ਇੱਕ ਤਾਰੇ ਵੱਜਦੇ ਰਹਿਣ, ਇੱਥੇ ਦੋ ਤਾਰੇ ਵੱਜਦੇ ਰਹਿਣ। ਮੰਦਰ ਚੋਂ ਰੋਕ ਰਹੇ ਧੱਕੇ ਮਾਰਨ ਪੰਡਤ ਮੈਨੂੰ।